ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰ ਵਾਲਿਓ, ਮੈਂ ਤੁਹਾਡੇ ਸਾਰਿਆਂ ਦੇ ਨਾਲ ਇੱਕ ਜੋ ਅੱਜ ਕੱਲ੍ਹ ਇੱਕ ਵਿਸ਼ਾ ਬਹੁਤ ਚਰਚਾ ਦੇ ਵਿੱਚ ਚੱਲ ਰਿਹਾ ਪਿਛਲੇ 4-5 ਦਿਨਾਂ ਤੋਂ, ਇੱਕ ਗੁਰਸਿੱਖ ਲੜਕੀ ਆ ਫੇਲੋ ਪਿੰਡ ਤੋਂ, ਜਿਹਨੂੰ ਕਿ ਰਾਜਸਥਾਨ ਦੇ ਵਿੱਚ ਜੱਜ ਦੇ ਪੇਪਰ ਦੇਣ ਤੋਂ ਰੋਕਿਆ ਗਿਆ ਪੰਜ ਕਕਾਰਾਂ ਦੇ ਕਾਰਨ, ਵੀ ਕਿਰਪਾਨ ਪਹਿਨ ਕੇ ਅੰਦਰ ਨਹੀਂ ਜਾ ਸਕਦੀ, ਹਾਲ ਦੇ ਵਿੱਚ ਬੈਠ ਨਹੀਂ ਸਕਦੀ, ਪੇਪਰ ਦੇ ਨਹੀਂ ਸਕਦੀ। ਤੇ ਸਭ ਤੋਂ ਪਹਿਲਾਂ ਇਹ ਸਭ ਨੂੰ ਪਤਾ ਵੀ ਦੁਖਾਂਤ ਹੈ ਸਾਡੇ ਪੰਜਾਬ ਦੇ ਲਈ, ਸਿੱਖਾਂ ਦੇ ਲਈ। ਕੋਈ ਸਮਾਂ ਸੀ ਜਦੋਂ ਸਿੱਖ ਨੂੰ ਵੇਖ ਕੇ ਲੋਕ ਆਦਰ ਮਾਣ ਦੇ ਨਾਲ ਲੈ ਕੇ ਜਾਂਦੇ ਸੀ, ਪਰ ਸਾਡੇ ਵਿੱਚ ਨਿਘਾਰ ਇੰਨਾ ਆ ਗਿਆ ਕਿ ਅੱਜ ਸਾਨੂੰ ਹੀ ਲੋਕ ਮਾੜੇ ਨਜ਼ਰੀਏ ਦੇ ਨਾਲ ਦੇਖਦੇ ਨੇ। ਕੁਝ ਕੁ ਆਪਣੀਆਂ ਘਾਟਾਂ ਨੇ ਜਿਹਦੇ ਕਾਰਨ ਇੱਦਾਂ ਦੇ ਹਾਦਸੇ ਵਾਪਰਦੇ ਨੇ, ਨਹੀਂ ਤਾਂ ਕਿਸੇ ਦੀ ਜੁਰਤ ਨਹੀਂ ਸੀ ਕਿ ਕੋਈ ਪੰਜਾਬੀ ਨੂੰ ਜਾਂ ਸਿੱਖ ਨੂੰ ਇੱਦਾਂ ਰੋਕ ਸਕੇ। ਜੇ ਅੱਜ ਫੋਰਨ ਕੰਟਰੀਆਂ ਦੇ ਵਿੱਚ ਜਹਾਜ਼ਾਂ ਵਿੱਚ ਨਹੀਂ ਰੋਕਿਆ ਜਾਂਦਾ, ਕਿਸੇ ਵੀ ਥਾਂ 'ਤੇ ਰੋਕਿਆ ਨਹੀਂ ਜਾਂਦਾ, ਤਾਂ ਸਾਡੇ ਹੀ ਦੇਸ਼ ਵਿੱਚ, ਸਾਡੀ ਹੀ ਨਾਲ ਲੱਗਦੀ ਸਟੇਟ ਵਿੱਚ ਕਿਵੇਂ ਰੋਕਿਆ ਜਾ ਸਕਦਾ ਹੈ? ਬਾਕੀ ਉਹ ਲੜਕੀ ਦੇ ਬਿਆਨ ਦੇ ਮੁਤਾਬਕ, ਦੱਸਣ ਦੇ ਮੁਤਾਬਕ, ਉਹਦੇ ਹਰ ਇੱਕ ਗਾਈਡਲਾਈਨ ਫੋਲੋ ਕੀਤੀ ਆ, ਜੋ ਜੋ ਉਹਨਾਂ ਨੇ ਅਸੂਲ ਲਿਖੇ ਦਿੱਤੇ ਸੀ, ਗਾਈਡਲਾਈਨ ਦਿੱਤੀ ਸੀ, ਪਰ ਉਹਦੇ ਵਿੱਚ ਕਿਰਪਾਨ ਨਾ ਪਹਿਨ ਕੇ ਆਉਣ ਦੀ ਕੋਈ ਵੀ ਗਾਈਡਲਾਈਨ ਨਹੀਂ ਸੀ। ਤੇ ਉਸ ਬੱਚੀ ਨੇ ਚਲੋ ਮੂੰਹ ਤੋੜਵਾਂ ਜਵਾਬ ਸਵਾਲ ਵੀ ਕੀਤਾ ਉਹਨਾਂ ਦੇ ਨਾਲ, ਧੰਨਵਾਦ ਕਰਦੇ ਹਾਂ ਉਸ ਬੱਚੀ ਦਾ। ਪਰ ਹੁਣ ਮੈਂ ਜਿਹੜੀ ਇੱਥੋਂ ਗੱਲ ਕਹਿਣੀ ਚਾਹੁੰਦਾ ਕਿ ਉਸ ਬੀਬਾ ਦੇ ਇਹ ਕਦਮ ਚੁੱਕਣ 'ਤੇ ਬਹੁਤ ਸਾਰੇ ਪੱਤਰਕਾਰ, ਬਹੁਤ ਸਾਰੇ ਧਾਰਮਿਕ ਆਗੂ ਉਹਦੇ ਘਰ ਉਹਨੂੰ ਮਿਲਣ ਜਾਂਦੇ ਨੇ, ਆਪੋ ਆਪਣਾ ਪੱਖ, ਆਪੋ ਆਪਣੀ ਬਿਆਨਬਾਜ਼ੀ ਕਰ ਰਹੇ ਨੇ। ਪਰ ਮੈਨੂੰ ਇੱਕ ਹੈਰਾਨੀਜਨਕ ਗੱਲ ਇਹ ਲੱਗੀ ਵੀ ਕੋਈ ਦੇਖੋ, ਸਾਡਾ ਸਮਾਂ ਸੀ ਪੁਰਾਤਨ ਗੁਰਸਿੱਖਾਂ ਦਾ, ਸੰਤ ਬਾਬਾ ਜਰਨੈਲ ਸਿੰਘ ਜੀ ਦੇ ਨਾਲ ਅਨੇਕਾਂ ਸਿੱਖ ਸੀ 84 ਦੇ ਦੌਰ ਵਿੱਚ, ਤੇ ਜਿਨ੍ਹਾਂ ਦੇ ਵਿੱਚੋਂ ਕੁਝ ਗੁਰਸਿੱਖ ਬਚ ਵੀ ਗਏ ਨੇ, ਸੰਗਤ ਵੀ ਬਹੁਤ ਬਚੀ ਆ।
ਪਰ ਜੇ ਹੁਣ ਉਹ ਲੋਕ ਬਾਹਰ ਆ ਕੇ ਹਰਿਮੰਦਰ ਸਾਹਿਬ ਤੋਂ ਅਗਲੇ ਦਿਨ ਇਹ ਕਹਿੰਦੇ ਵੀ ਅਸੀਂ ਤਾਂ ਡਟ ਕੇ ਮੁਕਾਬਲਾ ਕੀਤਾ ਜੀ, ਅਸੀਂ ਸੰਤਾਂ ਦੇ ਨਾਲ ਹੀ ਸੀ, ਫਿਰ ਉਹ ਕ੍ਰੈਡਿਟ ਲੈਂਦੇ ਇਸ ਗੱਲ ਦਾ, ਮਾਣ ਲੈਂਦੇ ਲੋਕਾਂ ਤੋਂ, ਇਹ ਤਾਂ ਮਾੜੀ ਗੱਲ ਹੈ ਨਾ। ਅਸਲ ਸਿੱਖ ਦਾ ਸਿਧਾਂਤ ਹੀ ਇਹ ਹੈ ਵੀ ਸਿੱਖ ਆਪਣੇ ਸਿਧਾਂਤਾਂ ਨੂੰ ਕਾਇਮ ਰੱਖਦਾ ਹੋਇਆ ਸ਼ਹਾਦਤ ਦਾ ਜਾਮ ਤਾਂ ਪੀ ਸਕਦਾ ਹੈ, ਪਰ ਲੋਕਾਂ ਵਿੱਚ ਚਰਚਾ ਨਹੀਂ ਕਰਾਉਂਦਾ, ਲੋਕਾਂ ਵਿੱਚ ਮਾਣ ਜਾਂ ਫਖਰ ਮਹਿਸੂਸ ਨਹੀਂ ਕਰਦਾ। ਉਹਦੇ ਕਰਨ ਤੋਂ ਬਾਅਦ ਲੋਕ ਫਖਰ ਮਹਿਸੂਸ ਕਰਦੇ ਨੇ ਵੀ ਸਾਡਾ ਸਿੰਘ ਸ਼ਹੀਦ ਹੋਇਆ। ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਜੇ ਆਪਾਂ ਕੋਈ ਸਮਝੀਏ ਇਸ ਗੱਲ ਨੂੰ ਵੀ ਕਕਾਰ ਨਹੀਂ ਲਾਏ ਤਾਂ ਇਹ ਉਹਦਾ ਫਰਜ਼ ਸੀ। ਜੇ ਉਹ ਅੰਮ੍ਰਿਤਧਾਰੀ ਹੈ, ਅੰਮ੍ਰਿਤ ਛਕਿਆ, ਪੰਜ ਪਿਆਰਿਆਂ ਦਾ ਹੁਕਮ ਹੈ, ਇਹ ਉਹਦਾ ਫਰਜ਼ ਸੀ, ਉਹਨੇ ਆਪਣਾ ਫਰਜ਼ ਨਿਭਾਇਆ ਹੈ, ਹੋਰ ਕੋਈ ਵੱਡੀ ਗੱਲ ਨਹੀਂ ਕੀਤੀ। ਸੋਚਣ ਵਾਲੀ ਗੱਲ ਆ, ਸੋਚੋ ਮਾੜਾ ਜਿਹਾ ਠੰਡੇ ਦਿਮਾਗ ਨਾਲ। ਐਵੇਂ ਬਿਆਨਬਾਜ਼ੀਆਂ ਸੁਣ ਸੁਣ ਕੇ ਅਫਵਾਹਾਂ ਵਿੱਚ ਐਂ ਜੀ ਫਲਾਣਾ ਜੀ ਢਿਮਕਾ, ਲੰਗਰ ਲਾਉਣ ਜੋਗਾ ਹੀ ਬਸ ਸਾਡਾ ਦਿਮਾਗ ਰਹਿ ਗਿਆ। ਉਹ ਲੋਕ ਤੁਹਾਨੂੰ ਹਾਲ ਦੇ ਵਿੱਚ ਨਹੀਂ ਜਾਣ ਦਿੰਦੇ ਗਾਤਰਾ ਪਾ ਕੇ, ਤੁਸੀਂ ਉਹਨਾਂ ਦੇ ਮਗਰ ਮਗਰ ਲੰਗਰ ਲਾ ਕੇ ਚੁੱਕੇ ਫਿਰੀ ਜਾਓ। ਕੋਈ ਦੌਰ ਸੀ, ਕੋਈ ਸਮਾਂ ਸੀ, ਗੁਰੂ ਨਾਨਕ ਸਾਹਿਬ ਜੀ ਦੇ ਆਪਣੇ ਇਲਾਕੇ ਦੇ ਵਿੱਚ, ਚੂਹੜਕਾਣੇ ਦੀ ਮੰਡੀ, ਆਪਣੇ ਇਲਾਕੇ ਦੇ ਵਿੱਚ ਭੁੱਖੇ ਲੋਕ ਸਨ, ਉਹਨਾਂ ਨੇ ਆਪਣੇ ਹੀ ਇਲਾਕੇ ਦੇ ਵਿੱਚ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ। ਤੇ ਫਿਰ ਸਮਾਂ ਬਦਲਿਆ, ਗੁਰੂ ਅਮਰਦਾਸ ਮਹਾਰਾਜ ਨੇ ਪ੍ਰਥਾ ਚਲਾਈ ਲੰਗਰ ਦੀ, ਤੇ ਉਹਨਾਂ ਨੇ ਲੰਗਰ ਗੁਰੂ ਘਰ ਦੇ ਵਿੱਚ ਦੋ ਚੀਜ਼ਾਂ ਦਿੱਤੀਆਂ, ਲੰਗਰ ਤੇ ਪੰਗਤ, ਪੰਗਤ ਤੇ ਸੰਗਤ। ਅਕਬਰ ਬਾਦਸ਼ਾਹ ਜਦੋਂ ਹਰਿਮੰਦਰ ਸਾਹਿਬ ਆਉਂਦਾ ਹੈ, ਗੁਰੂ ਅਮਰਦਾਸ ਪਾਤਸ਼ਾਹ ਨੂੰ ਮਿਲਦਾ ਹੈ, ਤਾਂ ਸਭ ਤੋਂ ਪਹਿਲਾਂ ਗੁਰੂ ਜੀ ਨੇ ਫੈਸਲਾ ਕਿਹਾ, ਭਾਈ ਅਕਬਰ ਨੂੰ ਆਖੋ ਵੀ ਬਾਅਦ ਵਿੱਚੋਂ ਮਿਲਾਂਗੇ, ਪਹਿਲਾਂ ਪੰਗਤ ਵਿੱਚ ਜਾ ਕੇ ਆ, ਫਿਰ ਸੰਗਤ ਵਿੱਚ ਆਈਂ। ਯਾਨੀ ਕਿ ਇਹਦਾ ਮਤਲਬ ਇਹ ਹੈ ਵੀ ਗੁਰੂ ਜੀ ਨੇ ਸਾਨੂੰ ਜਿਹੜਾ ਲੰਗਰ ਦਿੱਤਾ ਉਹ ਗੁਰਦੁਆਰੇ ਦੇ ਵਿੱਚ ਹੀ ਦਿੱਤਾ। ਗੁਰਦੁਆਰੇ ਦੇ ਵਿੱਚ ਕੋਈ ਵੀ ਭੁੱਖਣ ਭਾਣਾ ਆ ਕੇ ਲੰਗਰ ਪ੍ਰਸਾਦਾ ਛਕ ਸਕਦਾ ਹੈ। ਪਰ ਅਸੀਂ ਬਾਹਰਲੀਆਂ ਸਟੇਟਾਂ ਤੋਂ ਚੁੱਕੀ ਫਿਰਦੇ ਹਾਂ, ਸੜਕਾਂ ਤੇ ਲੰਗਰ ਦੀ ਦੁਰਦਸ਼ਾ ਕਰਦੇ ਫਿਰੀ ਜਾਂਦੇ ਹਾਂ। ਮੁੜ ਕੇ ਉੱਥੇ ਇੰਨਾ ਕੁ ਕੂੜਾ ਕਰਕਟ ਸੁੱਟਿਆ ਹੁੰਦੇ ਆ ਕਿ ਉੱਥੇ ਸਾਫ਼ ਸਫਾਈ ਵੀ ਨਹੀਂ ਹੁੰਦੀ। ਖਿਮਾ ਕਰਨਾ ਇਹ ਮੇਰਾ ਵਿਸ਼ਾ ਨਹੀਂ। ਸਾਡਾ ਜਿਹੜਾ ਸਿਧਾਂਤ ਹੈ, ਅਸੀਂ ਸਿਧਾਂਤ ਤੇ ਪਹਿਰਾ ਦਈਏ। ਲੰਗਰ ਦੀ ਪ੍ਰਥਾ ਗੁਰੂ ਘਰ ਦੇ ਵਿੱਚ ਹੈ, ਪਰ ਅੱਜ ਸਾਡਾ ਦੁਖਾਂਤ ਹੈ, 98% ਗੁਰਦੁਆਰੇ ਐਸੇ ਨੇ ਜਿੱਥੇ ਕਿ ਲੰਗਰ ਦਾ ਪ੍ਰਬੰਧ ਹੀ ਨਹੀਂ ਹੈ।
ਵੱਡੇ ਵੱਡੇ ਸ਼ਹਿਰਾਂ ਦੇ ਗੁਰਦੁਆਰਿਆਂ ਵਿੱਚ ਚਲੇ ਜਾਓ, ਤੁਹਾਨੂੰ ਲੰਗਰ ਨਹੀਂ ਮਿਲਦਾ। ਕੋਈ ਬਿਰਲਾ ਇੱਕ ਅੱਧਾ ਗੁਰਦੁਆਰਾ ਹੋਊਗਾ, ਲੁਧਿਆਣੇ ਚਲੇ ਜਾਓ, ਸੰਗਰੂਰ ਚਲੇ ਜਾਓ, ਤੁਹਾਨੂੰ ਗੁਰਦੁਆਰਿਆਂ ਵਿੱਚ ਲੰਗਰ ਨਹੀਂ ਮਿਲੂਗਾ। ਤੇ ਜੇ ਉਹਨਾਂ ਨੂੰ ਪੁੱਛੋ ਵੀ ਸੰਗਤ ਕਿੰਨੀ ਕੁ ਆਉਂਦੀ ਆ, ਕਹਿਣਗੇ ਸੰਗਤ ਬੜੀ ਆਉਂਦੀ ਆ ਜੀ, ਮੇਲੇ ਲੱਗਦੇ ਨੇ ਜੀ ਇੱਥੇ। ਇਹ ਸਾਡਾ ਦੁਖਾਂਤ ਹੈ। ਕੀ ਇਹ ਸੱਚਾਈ ਹੈ ਵੀ ਅਸੀਂ ਗੁਰੂ ਸਾਹਿਬ ਜੀ ਦੇ ਬਚਨਾਂ ਤੇ ਪਹਿਰਾ ਦੇ ਰਹੇ ਹਾਂ? ਹੁਣ ਉਹ ਸਿੱਖ ਬੀਬੀ ਦੀ ਬੱਚੀ ਦੀ, ਲੜਕੀ ਦੀ ਮੈਂ ਗੱਲ ਕਰਾਂ, ਆਪਣੇ ਮੇਨ ਮੁੱਦੇ ਤੇ ਰਵਾਂ। ਕਕਾਰ ਪਹਿਨਣਾ ਉਹਦਾ ਫਰਜ਼ ਸੀ ਮੁੱਢਲਾ, ਤੇ ਉਹਨੇ ਕਕਾਰ ਪਹਿਨੇ ਨਹੀਂ ਲਾਏ, ਬਸ ਇੱਥੇ ਗੱਲ ਨਿਬੜ ਜਾਂਦੀ ਸੀ। ਪਰ ਅਸੀਂ ਲੋਕਾਂ ਨੇ ਉਸ ਗੱਲ ਨੂੰ ਇੰਨੀ ਕੁ ਹਵਾ ਦਿੱਤੀ ਕਿ ਅੱਜ ਪੰਜਾਬ ਪੱਧਰ ਤੇ ਉਹਨੂੰ ਹਾਈਲਾਈਟ ਕਰਕੇ ਰੱਖ ਦਿੱਤਾ। ਔਰ ਹਾਈਲਾਈਟ ਵੀ ਐਸਾ ਕੀਤਾ, ਭਾਈ ਵਡਾਲਾ ਜੋ ਹਰਿਮੰਦਰ ਸਾਹਿਬ ਦਾ ਸਾਬਕਾ ਕੀਰਤਨੀਆ ਸਿੰਘ ਹੈ, ਉਹ ਮਿਲਣ ਆਉਂਦੇ ਨੇ। ਉੱਥੇ ਗੱਲਾਂ ਬਾਤਾਂ ਕਰਦੇ ਕਰਦੇ ਮੈਂ ਵੀ ਉਹਨਾਂ ਦੀ ਗੱਲਬਾਤ ਸੁਣ ਰਿਹਾ ਸੀ। ਉਹ ਕਹਿੰਦੇ ਭਾਈ ਮੈਂ ਹੁਣ ਕਹਿੰਦੇ ਸਿੱਖ ਪੰਥ ਨੂੰ ਬੇਨਤੀ ਕਰਦਾ ਵੀ ਤੂੰ ਜੱਜ ਤਾਂ ਨਹੀਂ ਬਣ ਸਕੀ, ਹੁਣ ਤੈਨੂੰ MLA ਦੀ ਚੋਣ ਲੜਾਵਾਂਗੇ। ਕਮਾਲ ਦੀ ਬਾਤ ਹੈ, ਮੈਂ ਹੈਰਾਨ ਇਹਨਾਂ ਗੱਲਾਂ ਤੇ। ਤੁਸੀਂ ਵੀ ਸੋਚੋ ਮਾੜਾ ਮੋਟਾ ਵੀ ਉਹਨੇ ਐਸਾ ਕੀ ਤੀਰ ਮਾਰਿਆ ਜਿਹਦੇ ਨਾਲ ਤੁਸੀਂ ਉਹਨੂੰ ਹੁਣ MLA ਬਣਾ ਦਿਓ। ਪਹਿਲਾਂ ਪਿਛਲੇ ਸਮੇਂ ਦੇ ਵਿੱਚ ਉਹ ਲੜਕੀ ਦਿੱਲੀ ਏਅਰਪੋਰਟ ਤੇ ਕੰਗਨਾ ਰਣਾਵਤ ਦੇ ਥੱਪੜ ਮਾਰਦੀ ਸੀ, ਆਪਣੀ ਡਿਊਟੀ ਦੇ ਦੌਰਾਨ ਉਹਨੇ ਗਲਤੀ ਤੋਂ ਥੱਪੜ ਮਾਰਿਆ ਨਾ, ਤੇ ਉਦੋਂ ਵੀ ਆਵਾਜ਼ ਉੱਠੀ ਸੀ ਇਹਨੂੰ MLA ਬਣਾ ਦਿਓ। ਯਾਰ ਕਮਾਲ ਹੈ, MLA ਬਣਾਓ ਪਰ ਕੁਝ ਕੁਆਲਿਟੀ ਵੇਖੋ, ਕੁਝ ਉਹਦੇ ਗੁਣ ਵੇਖੋ ਵੀ ਇਸ ਦਾਇਰੇ 'ਚ ਹੈ, ਇਸ ਲਾਈਨ ਵਿੱਚ ਹੈ, ਇਹਦਾ ਇੱਧਰ ਰੁਚੀ ਹੈ, ਸਮਾਜ ਦੇ ਭਲੇ ਵਾਸਤੇ ਕੁਝ ਗੁਣ ਹੈ ਨੇ। ਉਹ ਤਾਂ ਸਰਕਾਰੀ ਨੌਕਰੀ ਲੈਣ ਵਾਸਤੇ ਪੜ੍ਹਾਈ ਕਰਕੇ ਉੱਥੇ ਪੇਪਰ ਦੇਣ ਚੱਲੇ ਆ। ਤੇ ਜਿਹਨੇ ਕੰਗਨਾ ਰਣਾਵਤ ਦੇ ਥੱਪੜ ਮਾਰਿਆ ਸੀ ਉਹ ਬੀਬੀ ਵੀ ਸਰਕਾਰੀ ਨੌਕਰੀ ਕਰਦੀ ਆ, ਪੁਲਿਸ ਦੇ ਵਿੱਚ ਹੈ। ਜਿਹੜੇ ਲੋਕ ਚੰਦ ਪੈਸਿਆਂ ਵਾਸਤੇ ਸਰਕਾਰੀ ਨੌਕਰੀਆਂ ਵਾਸਤੇ ਆਪਣੀ ਜ਼ਿੰਦਗੀ ਦੀ ਪੜ੍ਹਾਈ ਕਰ ਰਹੇ ਨੇ, ਕੀ ਉਹ ਸਿੱਖ ਸਮਾਜ ਵਾਸਤੇ ਤੁਹਾਨੂੰ ਲੱਗਦਾ ਵੀ ਕਾਰਗਰ ਹੋਣਗੇ? ਲੱਗਦਾ ਵੀ ਉਹ ਦੂਜੇ MLA ਬਣ ਵੀ ਜਾਂਦੇ, ਦੋਵੇਂ ਕੁੜੀਆਂ ਉਹ ਬਣ ਵੀ ਜਾਣ, ਆ ਜਿਹੜੀ ਹੁਣ ਤੁਸੀਂ ਕਹਿ ਰਹੇ ਹੋ ਇਹਨੂੰ ਵੀ ਬਣਾ ਦਿਓ, ਕੀ ਤੁਹਾਨੂੰ ਲੱਗਦਾ ਵੀ ਉਹ ਦੁਨੀਆ ਵਾਸਤੇ ਕੁਝ ਕਰਨਗੇ? ਤੇ ਜਿਹੜੇ ਪਹਿਲਾਂ ਬਣਾਏ ਨੇ ਉਹਨਾਂ ਨੇ ਹੁਣ ਤੱਕ ਕੀ ਕੀਤਾ? ਐਵੇਂ ਨਾ ਭਾਈ ਮਾੜੀ ਮਾੜੀ ਗੱਲ ਤੇ ਹਰ ਇੱਕ ਨੂੰ ਹਵਾ ਦੇ ਦਿਆ ਕਰੋ। ਤੇ ਉਹ ਬੱਚੀ ਨੂੰ ਭਾਵੇਂ ਇਹ ਗੱਲਾਂ ਨਾ ਸਿਖਾਓ, ਉਹਦੇ ਕੰਨਾਂ ਵਿੱਚ ਇਹ ਗੱਲਾਂ ਨਾ ਪਾਓ, ਪੜ੍ਹਨਾ ਚਾਹੁੰਦੀ ਆ, ਨੌਕਰੀ ਕਰਨਾ ਚਾਹੁੰਦੀ ਆ, ਉਹਨੂੰ ਮੁਬਾਰਕ ਹੈ, ਕਰੇ। ਮੈਂ ਕੋਈ ਗਲਤ ਨਹੀਂ, ਉਹਦੇ ਖਿਲਾਫ ਨਹੀਂ, ਕਿਉਂਕਿ ਨਾ ਆਪਾਂ ਜਾਣਦੇ ਹਾਂ ਨਾ ਗੱਲ ਕਰਦੇ ਹਾਂ, ਸਿਰਫ ਆਪਾਂ ਨੈੱਟ ਦੇ ਜ਼ਰੀਏ ਉਹਨੂੰ ਦੇਖ ਰਹੇ ਹਾਂ।
ਪਰ ਉਹਨੂੰ ਇੰਨੀ ਹਵਾ ਨਾ ਦਿਓ, ਉਹਦੇ ਕੰਨਾਂ ਵਿੱਚ ਉਹ ਗੱਲਾਂ ਨਾ ਪਾਓ ਕਿ ਉਹ ਆਪਣਾ ਵਿਸ਼ਾ ਛੱਡ ਕੇ ਹੋਰ ਪਾਸੇ ਤੁਰ ਪਵੇ। ਇਹ ਨਾ ਹੋਵੇ ਵੀ ਉਹਦੀ ਜ਼ਿੰਦਗੀ ਉਧਰੋਂ ਵੀ ਜਾਵੇ ਤੇ ਉਧਰੋਂ ਵੀ ਜਾਵੇ। ਅੱਜ ਉਹ ਨੌਕਰੀ ਪਾਸੋਂ ਰਹਿ ਜੇ ਤੇ ਤੁਸੀਂ ਐਮਐਲਏ ਬਣਾ ਦਿਓ, ਉਹ 5 ਸਾਲਾਂ ਬਾਅਦ ਫਿਰ ਧੱਕੇ ਖਾਂਦੀ ਤੁਰੀ ਫਿਰੇ। ਇੱਦਾਂ ਨਾ ਹੋਵੇ। ਇਹੋ ਜਿਹੀ ਬਿਆਨਬਾਜ਼ੀ ਸਾਡੇ ਲਈ ਬਹੁਤ ਹੀ ਗਲਤ ਹੈ, ਮੰਦਭਾਗੀ ਘਟਨਾ ਹੈ। ਜਿਹੜਾ ਕੋਈ ਸਿੱਖ ਸਿਧਾਂਤਾਂ ਤੇ ਪਹਿਰਾ ਦਿੰਦਾ ਹੈ, ਉਹਦਾ ਧੰਨਵਾਦ ਜ਼ਰੂਰ ਕਰੋ, ਸ਼ੁਕਰਾਨਾ ਕਰੋ, ਇੱਜ਼ਤ ਕਰੋ। ਪਰ ਮੈਂ ਹੈਰਾਨ ਆ ਵੀ ਜਿਹੜਾ ਕਿਹੜਾ ਮੇਰੇ ਵਰਗਾ ਉੱਠਦਾ ਉੱਥੇ ਸਰੋਪਾ ਲੈ ਕੇ ਪਹੁੰਚ ਜਾਂਦਾ, ਜਿਹੜਾ ਕੋਈ ਉੱਠਦਾ ਸਰੋਪਾ ਲੈ ਕੇ ਪਹੁੰਚ ਜਾਂਦਾ। ਮਤਲਬ ਇਹਦਾ ਇਹ ਜੇ ਤੁਸੀਂ ਉਹਨੂੰ ਸਰੋਪਾ ਪਾ ਕੇ ਸਨਮਾਨਿਤ ਕਰ ਰਹੇ ਹੋ, ਮਤਲਬ ਫਿਰ ਤੁਸੀਂ ਸਿਧਾਂਤਾਂ ਤੇ ਖਰੇ ਨਹੀਂ। ਜੇ ਤੁਸੀਂ ਸਿਧਾਂਤਾਂ ਤੇ ਖਰੇ ਹੁੰਦੇ ਤਾਂ ਤੁਹਾਨੂੰ ਮਾਣ ਹੁੰਦਾ ਆਪਣੇ ਆਪ ਤੇ, ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਵੀ ਉਹਨੇ ਕੋਈ ਵੱਡਾ ਕੰਮ ਨਹੀਂ ਕੀਤਾ ਕੋਈ ਉਹਨੇ। ਜੋ ਪਹਿਰਾ ਅਸੀਂ ਸਿਧਾਂਤਾਂ ਤੇ ਦਿੰਦੇ ਹਾਂ ਉਹੀ ਉਹਨੇ ਦਿੱਤਾ ਹੈ। ਕਿਉਂਕਿ ਜਿਹੜਾ ਸਿੱਖ ਦਾ ਫਰਜ਼ ਬਣਦਾ, ਸਿੱਖੀ ਸਿੱਖਿਆ ਗੁਰਵਿਚਾਰ, ਗੁਰੂ ਦੇ ਸ਼ਬਦ ਦੀ ਵਿਚਾਰਧਾਰਾ ਤੇ ਚੱਲਣਾ ਇਹ ਸਾਡਾ ਫਰਜ਼ ਸੀ। ਪਰ ਸਾਡੇ ਵੱਡੇ ਵੱਡੇ ਜਥੇਦਾਰ ਖੁਦ ਸਿਧਾਂਤਾਂ ਤੇ ਨਹੀਂ ਚੱਲ ਰਹੇ, ਇਸ ਕਰਕੇ ਉਹਨਾਂ ਨੂੰ ਇਉਂ ਲੱਗਦਾ ਵੀ ਫਲਾਣੇ ਬੰਦੇ ਨੇ ਬਹੁਤ ਵੱਡਾ ਤੀਰ ਮਾਰਿਆ, ਉਹਨੇ ਕਕਾਰ ਨਹੀਂ ਉਤਾਰੇ। ਕਿਉਂ? ਕਿਉਂਕਿ ਆਪ ਉਤਾਰਦੇ ਨੇ। ਦੂਜੇ ਵਿੱਚ ਗੁਣ ਤਾਂ ਨਹੀਂ ਦਿਖਦਾ ਨਾ, ਜੇ ਉਹਦੇ ਵਿੱਚ ਆਪਣੇ 'ਚ ਨਹੀਂ। ਜਿਹਦੇ ਕੋਲੇ ਆਪਣੇ ਕੋਲੇ ਗੁਣ ਹੈ, ਜਿਹੜੀ ਦੁਕਾਨ ਵਿੱਚ ਸੋਨਾ ਪਿਆ ਹੈ, ਉਹਨੂੰ ਦੂਸਰੇ ਦੀ ਦੁਕਾਨ ਵੱਲ ਸੋਨਾ ਦੇਖਣ ਜਾਣ ਦੀ ਲੋੜ ਥੋੜ੍ਹਾ ਪੈਂਦੀ ਆ। ਪਰਚੂਨ ਦੀ ਦੁਕਾਨ ਵਾਲਾ ਕਹਿ ਸਕਦਾ ਵੀ ਫਲਾਣੀ ਦੁਕਾਨ ਸੋਨੇ ਦੀ ਆ। ਕਿਉਂ? ਕਿਉਂਕਿ ਪਰਚੂਨ ਦੀ ਦੁਕਾਨ ਕੋਲ ਸੋਨਾ ਹੈ ਨਹੀਂਗਾ। ਜਿਹਦੇ ਕੋਲੇ ਖੁਦ ਕੋਲੇ ਗੁਣ ਹੈ ਨਹੀਂ, ਉਹ ਕਹਿੰਦਾ ਜੀ ਫਲਾਣੇ ਬੰਦੇ 'ਚ ਬੜਾ ਗੁਣ ਆ, ਕਿਉਂਕਿ ਉਹਦਾ ਇੱਕ ਨਿੱਕਾ ਜਿਹਾ ਗੁਣ ਵੀ ਉਹਨੂੰ ਬੜੇ ਗੁਣ ਲੱਗੀ ਜਾਂਦੇ ਨੇ। ਜਿਹਦੇ ਕੋਲੇ ਖੁਦ ਗੁਣ ਨੇ, ਜਿਹਨੂੰ ਖੁਦ ਸਮਝ ਹੈ, ਹਕੀਕਤ ਜਾਣਦਾ ਹੈ, ਉਹਨੂੰ ਪਤਾ ਵੀ ਇਹ ਕੋਈ ਵੱਡੀ ਗੱਲ ਨਹੀਂ। ਕਿਉਂ? ਮੈਂ ਦੂਸਰੀ ਤਰ੍ਹਾਂ ਇੱਕ ਉਦਾਹਰਨ ਦਿੰਦਾ ਬ੍ਰਹਮ ਗਿਆਨੀ ਦੀ ਅਵਸਥਾ ਵਾਲੀ। ਜਿਵੇਂ ਮਹਾਰਾਜ ਨੇ ਬਾਣੀ 'ਚ ਲਿਖਿਆ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਉਹ ਇੱਕ ਅਵਸਥਾ ਹੈ, ਉਹਨੂੰ ਪਤਾ ਹੈ ਵੀ ਇਹ ਸਾਡੇ ਸਿਧਾਂਤ ਨੇ ਕੋਈ ਵੱਡੀ ਗੱਲ ਨਹੀਂ ਹੈ, ਇਹ ਹੋਣਾ ਚਾਹੀਦਾ ਹੈ। ਪਰ ਜਿਹੜੇ ਖੁਦ ਇਹ ਕੰਮ ਕਰਦੇ ਨੇ ਉਹ ਜਾ ਜਾ ਕੇ ਸਰੋਪੇ ਦੇ ਰਹੇ ਨੇ, ਕਿਉਂਕਿ ਉਹਨਾਂ ਨੂੰ ਵੀ ਸਮਝ ਆ ਵੀ ਅਸੀਂ ਤਾਂ ਇਹ ਕੰਮ ਕਰਦੇ ਨਹੀਂ, ਚਲੋ ਕੋਈ ਤਾਂ ਨਿੱਤਰੀ, ਕਿਸੇ ਨੇ ਤਾਂ ਨਹੀਂ ਇਹ ਕਕਾਰ ਲਾਏ। ਮੈਂ ਉਸ ਬੀਬੀ ਦੇ ਖਿਲਾਫ ਨਹੀਂ, ਗਲਤ ਨਾ ਸਮਝਿਓ, ਪਰ ਮੈਂ ਸਾਡੀ ਮਾਨਸਿਕਤਾ ਤੇ ਗੱਲ ਕਰ ਰਿਹਾ ਵੀ ਸਾਡੀ ਸੋਚ ਕਿੱਧਰ ਨੂੰ ਜਾ ਰਹੀ ਆ। ਅਸੀਂ ਦਿਨੋਂ ਦਿਨ ਨਿਘਾਰ ਵੱਲ ਜਾ ਰਹੇ ਹਾਂ। ਮਾੜਾ ਮੋਟਾ ਦਿਮਾਗ ਤੋਂ ਕੰਮ ਲਈਏ, ਸਮਝ ਲਈਏ, ਛੱਡੋ ਹੁਣ ਇਸ ਗੱਲ ਦਾ ਖਹਿੜਾ। ਸਾਡੇ ਮੁੱਦੇ ਬਹੁਤ ਪਏ ਨੇ ਜਿਹੜੇ ਦੇਖਣ ਵਾਲੇ ਨੇ। ਐਸੇ ਮੁੱਦੇ ਨੇ ਜਿਨ੍ਹਾਂ ਵੱਲ ਸਾਡਾ ਧਿਆਨ ਹੀ ਨਹੀਂ ਜਾਂਦਾ ਪੰਜਾਬ 'ਚ।
ਪੰਜਾਬ ਦਾ ਬੇੜਾ ਗਰਕ ਹੋਣ ਵਾਲਾ, ਬਹੁਤਾ ਟਾਈਮ ਨਹੀਂ ਜਾਂਦਾ। ਪਿਛਲੇ 20 ਸਾਲਾਂ ਤੋਂ ਨਿਗਾਹ ਮਾਰ ਲਓ ਤੇ ਆਉਣ ਵਾਲੇ 20 ਸਾਲਾਂ ਨੂੰ ਦੇਖਿਓ, ਤੁਹਾਡੇ ਸਾਹਮਣੇ ਹੋਣਾ ਕੀ ਆ, ਇਸ ਦੇਸ਼ ਦਾ ਹਾਲਾਤ ਕੀ ਬਣਨਗੇ। ਉਹਨਾਂ ਮੁੱਦਿਆਂ ਵੱਲ ਚਾਨਣਾ ਪਾਓ, ਉਹਨਾਂ ਮੁੱਦਿਆਂ ਵੱਲ ਧਿਆਨ ਦਿਓ। ਜੇ ਕੋਈ ਸਿੱਖ ਚੜ੍ਹਦੀ ਕਲਾ ਵਾਲਾ ਹੈ, ਉਹਦਾ ਧੰਨਵਾਦ ਸਤਿਕਾਰ ਕਰੋ, ਇੱਜ਼ਤ ਕਰੋ, ਮਾਣ ਕਰੋ, ਚੰਗੀ ਗੱਲ ਹੈ। ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਉ, ਇਹ ਸਾਡਾ ਸਿਧਾਂਤ ਹੈ, ਗੁਰਬਾਣੀ ਕਹਿੰਦੀ ਆ। ਪਰ ਕਿਸੇ ਵਿੱਚ ਇੰਨੀ ਵੀ ਹਵਾ ਨਾ ਪਾ ਦਿਓ ਕਿ ਉਹ ਆਪਣੇ ਸਿਧਾਂਤ ਤੋਂ ਭਟਕ ਕੇ ਹੋਰ ਹੀ ਪਾਸੇ ਤੁਰ ਪਵੇ, ਕਿਉਂਕਿ ਹੁੰਦਾ ਇਦਾਂ ਹੀ ਆ। ਜਿਹੜਾ ਕੋਈ ਬਾਣੀ ਪੜ੍ਹਦਾ, ਨਾਮ ਦਾ ਅਭਿਆਸੀ ਹੁੰਦਾ ਹੈ, ਸਾਡੇ ਲੋਕ ਜਾ ਜਾ ਕੇ ਪੈਰੀਂ ਹੱਥ ਲਾਉਣਾ ਸ਼ੁਰੂ ਕਰ ਦਿੰਦੇ ਨੇ। ਉਹਨੂੰ ਫਿਰ ਇਉਂ ਲੱਗਦਾ ਮੈਂ ਹੁਣ ਰੱਬ ਹੀ ਬਣ ਗਿਆ, ਫਿਰ ਉਹ ਮੁੜ ਕੇ ਲੋਕਾਂ ਨੂੰ ਠੱਗਣਾ ਸ਼ੁਰੂ ਕਰ ਦਿੰਦਾ। ਅਭਿਆਸ ਉਹਦਾ ਟੁੱਟ ਜਾਂਦਾ ਹੈ, ਹਵਾ ਵਿੱਚ ਐਸਾ ਹੁੰਦਾ ਹੈ। ਤੇ ਜੇ ਕੋਈ ਉਹਦੇ ਨਾਲ ਰਹਿੰਦਾ ਸੇਵਾਦਾਰ ਕੋਈ ਪੈਰੀਂ ਹੱਥ ਨਾ ਲਾਵੇ, ਫਿਰ ਉਹਦੀ ਕੁੱਟਮਾਰ ਤੱਕ ਕਰਦੇ ਨੇ। ਪਤਾ ਨਹੀਂ ਕੀ ਕੁਛ ਨੂੰ ਬੋਲਿਆ ਜਾਂਦਾ ਵੀ ਤੈਨੂੰ ਪਤਾ ਹੀ ਨਹੀਂ ਸੰਤਾਂ ਦੀ ਵਡਿਆਈ ਦਾ। ਤੇ ਉਦੋਂ ਤੱਕ ਸੰਤ ਨਿਤਨੇਮ ਕਰਨਾ ਵੀ ਛੱਡ ਜਾਂਦੇ ਨੇ। ਕਿਉਂ? ਕਿਉਂਕਿ ਲੋਕ ਘਰਾਂ ਵਿੱਚ ਬੁਲਾਉਣਾ ਸ਼ੁਰੂ ਕਰ ਦਿੰਦੇ ਨੇ, ਟਾਈਮ ਹੀ ਨਹੀਂ ਮਿਲਦਾ ਉਹਨੂੰ ਨਿਤਨੇਮ ਕਰਨ ਦਾ। ਇਸ ਕਰਕੇ ਜੇ ਕੋਈ ਗੁਰਸਿੱਖ ਨਾਨਕ ਬਾਬੇ ਦੀ ਵਿਚਾਰਧਾਰਾ ਤੇ ਚੱਲ ਰਿਹਾ, ਉਹਨੂੰ ਚੱਲਣ ਦਿਓ। ਉਹਦੀ ਜ਼ਿੰਦਗੀ ਵਿੱਚ ਜਾ ਕੇ ਉਹਨੂੰ ਅਖੰਡਿਤ ਨਾ ਕਰੋ, ਉਹਨੂੰ ਭੜਕਾਓ ਨਾ ਇਦਾਂ ਦੀਆਂ ਗੱਲਾਂ ਕਰਕੇ। ਮੈਂ ਭਾਈ ਵਡਾਲਾ ਸਾਹਿਬ ਨੂੰ ਜ਼ਰੂਰ ਬੇਨਤੀ ਕਰਾਂਗਾ ਵੀ ਆਹ ਜਿਹੜੇ ਤੁਸੀਂ ਉਹਨੂੰ ਸ਼ਬਦ ਕਹੇ ਨੇ ਵੀ ਜੱਜ ਦੀ ਨੌਕਰੀ ਨਾ ਸਹੀ ਤੇ ਹੁਣ MLA ਦੀ ਤੇ ਪੋਸਟ ਤੇ ਤੈਨੂੰ ਖੜ੍ਹਾ ਦਈਏ, ਇਹ ਗੱਲਾਂ ਗਲਤ ਨੇ ਭਾਈ। ਜੇ ਤੁਹਾਡੇ ਵਿੱਚ ਇੰਨੀ ਪਾਵਰ ਆ ਨਾ ਵੀ ਉਹਨੂੰ ਤੁਸੀਂ MLA ਬਣਾ ਸਕਦੇ ਹੋ ਤੇ ਤੁਸੀਂ ਖੁਦ ਬਣ ਜਾਓ। ਤੁਹਾਡੇ 'ਚ ਪਾਵਰ ਥੋੜ੍ਹੀ ਆ ਫਿਰ, ਤੁਹਾਡੇ 'ਚ ਗੁਣ ਥੋੜ੍ਹੇ ਨੇ। ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਸਾਬਕਾ ਕੀਰਤਨੀ ਰਹੇ ਹੋ ਤੁਸੀਂ, ਥੋੜ੍ਹੇ ਗੁਣ ਨੇ ਤੁਹਾਡੇ 'ਚ? ਕਿੰਨੇ ਸਾਲ ਹੋ ਗਏ ਤੁਹਾਨੂੰ ਹੁਣ ਇਸ ਪੱਖ ਤੇ ਲੱਗਿਆ? ਮਤਲਬ ਇਹਦਾ ਇਹ ਆ, ਤੁਹਾਡੀ ਅੰਦਰ ਦੀ ਗਰੋਥ ਹੁਣ ਨੀਚੇ ਜਾ ਚੁੱਕੀ ਆ। ਅੰਦਰ ਨਹੀਂ ਹੈਗਾ, ਬਾਹਰੋਂ ਬਾਹਰੋਂ ਇੱਕ ਨਾਮ ਦਿਸਦਾ ਹੈ। ਖਿਮਾ ਕਰਨਾ ਜੇ ਮੇਰੇ ਇਹ ਲਫ਼ਜ਼ ਤੁਹਾਨੂੰ ਕੌੜੇ ਲੱਗਦੇ ਹੋਣ। ਮੇਰਾ ਤੁਹਾਡੇ ਨਾਲ ਵੀ ਕੋਈ ਨਿੱਜੀ ਰੰਜਿਸ਼ ਨਹੀਂ, ਕੋਈ ਵੈਰ ਨਹੀਂ। ਮੈਂ ਚੰਗੇ ਸਮਝਦਾ ਸੀ ਅੱਜ ਤੱਕ ਤੁਹਾਡੇ ਜਿੱਥੋਂ ਜਿੱਥੋਂ ਤੁਸੀਂ ਲੰਘਦੇ ਰਹੇ ਹੋ, ਰੂਟ ਬਣਾਉਂਦੇ ਰਹੇ ਹੋ, ਮੈਂ ਨਿੱਘਾ ਸਵਾਗਤ ਕਰਦਾ ਰਿਹਾ, ਪਰ ਦੂਰ ਰਹਿ ਕੇ। ਕਦੇ ਮੈਂ ਤੁਹਾਡੇ ਸਾਹਮਣੇ ਨਹੀਂ ਆਇਆ, ਤੁਹਾਨੂੰ ਜਾਣ ਪਛਾਣ ਨਹੀਂ ਕੱਢੀ ਕਦੇ, ਕਿਉਂਕਿ ਆਪਾਂ ਬਾਬੇ ਨਾਨਕ ਦੇ ਸਿੱਖ ਹਾਂ। ਸਿਧਾਂਤ ਤੇ ਪਹਿਰਾ ਦਈਏ, ਆਪਣੇ ਆਪ ਨੂੰ ਕਾਇਮ ਰੱਖੀਏ, ਨਾ ਕਿ ਦੂਸਰਿਆਂ ਦੇ ਮੋਢੇ ਤੇ ਧਰ ਕੇ ਚਲਾਈਏ। ਜੇ ਭਾਈ ਤੁਸੀਂ ਮੇਰੀਆਂ ਗੱਲਾਂ ਨਾਲ ਸਹਿਮਤ ਹੋਇਓ ਤਾਂ ਆਹ ਵੀਡੀਓ ਸ਼ੇਅਰ ਜ਼ਰੂਰ ਕਰਿਓ, ਉਹਨਾਂ ਲੋਕਾਂ ਤੱਕ ਪਹੁੰਚਾਇਓ ਜਿਹੜੇ ਸਰੋਪੇ ਲੈ ਲੈ ਕੇ ਜਾ ਰਹੇ ਨੇ। ਇੱਥੇ ਹੀ ਮੈਂ ਖਿਮਾ ਜਾਚਕ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਜ਼ਬਾਨ ਤੋਂ ਕੋਈ ਕੌੜਾ ਸ਼ਬਦ ਹੋਵੇ, ਮੁਆਫ ਕਰਨਾ।